ਭਗਵੰਤ ਮਾਨ ਦੀ ਸਰਕਾਰ ਮਰਦਾਬਾਦ! ਲੋਕ ਵਿਰੋਧੀ ਕਾਨੂੰਨ ਲਿਆਉਣ ਵਾਲੀ ਸਰਕਾਰ ਮਰਦਾਬਾਦ!
ਮਿਲੇ। ਮੈਂ ਕਿਹਾ ਵੀ ਤੁਹਾਨੂੰ ਪਤਾ ਹੀ ਹੈ, ਬਲਾਕ ਬਚਾਉਣ ਵਾਸਤੇ ਧਰਨਾ ਲੱਗਿਆ ਹੋਇਆ ਸੀ, ਵੀ ਇੱਥੇ ਵੀ ਤੁਸੀਂ ਗੇੜੇ ਕੱਢਦੇ ਫਿਰਦੇ ਆ ਜੀ ਉੱਥੇ।
ਕਿਸਾਨ ਜਥੇਬੰਦੀਆਂ ਅਤੇ ਪਿੰਡ ਸ਼ਹਿਰ ਵਾਸੀਆਂ ਵੱਲੋਂ ਅੱਜ ਧਰਨਾ ਦਿੱਤਾ ਜਾ ਰਿਹਾ ਹੈ। ਅਤੇ ਕਿਹਾ ਜਾ ਰਿਹਾ ਹੈ ਕਿ ਜੋ ਅੱਜ ਬਲਾਕ ਟੁੱਟਣ ਦੇ, ਭਗਤਾ ਭਾਈ ਕਾ ਬਲਾਕ ਟੁੱਟਣ ਦੇ ਵਿਰੋਧ ਵਿੱਚ ਅੱਜ ਇੱਕ ਇਕੱਠ ਕੀਤਾ ਜਾ ਰਿਹਾ। ਸਾਡੇ ਨਾਲ ਇਸ ਵਕਤ ਵੱਖ-ਵੱਖ ਕਿਸਾਨ ਆਗੂ ਹਨ, ਗੱਲਬਾਤ ਕਰਦੇ ਹਾਂ। ਮੈਡਮ, ਜੋ ਅੱਜ ਇਕੱਠ ਕੀਤਾ ਜਾ ਰਿਹਾ ਜਥੇਬੰਦੀਆਂ ਵੱਲੋਂ, ਭਗਤਾ ਭਾਈ ਕਾ ਜੋ ਬਲਾਕ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਸਰਕਾਰ ਵੱਲੋਂ ਤੋੜਿਆ ਜਾ ਰਿਹਾ, ਕੀ ਕਹਿਣਾ?
ਮੈਂ ਸ਼ਿੰਦਰਪਾਲ ਕੌਰ, ਜੁਝਾਰੂ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਸੂਬਾ ਮੀਤ ਪ੍ਰਧਾਨ ਤੇ ਬਾਕੀ ਵੱਖ-ਵੱਖ ਜਥੇਬੰਦੀਆਂ ਦੀ ਕਮੇਟੀ ਦੇ ਮੈਂਬਰ। ਅੱਜ ਜੋ ਬਲਾਕ ਭਗਤਾ ਭਾਈ ਟੁੱਟਣ ਦੇ ਸਬੰਧ ਵਿੱਚ ਅਸੀਂ ਇਹ ਸੰਘਰਸ਼ ਉਲੀਕਿਆ ਹੈ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਹੈ ਕਿ ਭਗਤਾ ਭਾਈ ਬਲਾਕ ਟੁੱਟਣ ਦੇ ਵਿੱਚ ਸਾਡੇ ਆਮ ਲੋਕਾਂ ਨੂੰ ਵੀ ਬਹੁਤ ਨੁਕਸਾਨ ਹੈ, ਕਿਉਂਕਿ ਸਾਡੇ 29 ਪਿੰਡਾਂ ਦਾ ਇਹ ਬਲਾਕ ਬਣਿਆ ਹੋਇਆ ਸੀ। ਜੇਕਰ ਇਹ 29 ਪਿੰਡ ਅੱਜ ਜਾ ਕੇ ਫੂਲ ਦੇ ਨਾਲ ਜੁੜਦੇ ਆ, ਤਾਂ ਸਾਡੇ ਪਿੰਡਾਂ ਦੇ ਵਿੱਚ ਮਿਲਣ ਵਾਲੀਆਂ ਗ੍ਰਾਂਟਾਂ ਤੇ ਵੀ ਅਸਰ ਪਊਗਾ, ਕਿਉਂਕਿ ਇੱਕ ਬਲਾਕ ਨੂੰ ਜੇਕਰ 50 ਲੱਖ ਦੀ ਗ੍ਰਾਂਟ ਮਿਲਦੀ ਆ, ਵੱਖ-ਵੱਖ ਪਿੰਡਾਂ ਦੇ ਕਾਰਜ ਸਵਾਰੇ ਜਾਂਦੇ ਆ, ਨਰੇਗਾ ਵਾਲਿਆਂ ਦਾ ਵੀ ਇੱਥੇ ਅਸਰ ਪੈਂਦਾ ਹੈ। ਇੱਥੇ ਸਿੱਖਿਆ ਜਿਹੜਾ ਮਤਲਬ ਡੀਪੀਓ ਦਫ਼ਤਰ, ਬੀਡੀਓ ਦਫ਼ਤਰ, ਉਹ ਵੀ ਚੱਕਿਆ ਜਾਊਗਾ। ਜੋ ਵੀ ਆਂਗਣਵਾੜੀ ਜਾਂ ਬਾਲ ਵਿਕਾਸ ਦਫ਼ਤਰ, ਉਹ ਵੀ ਇੱਥੋਂ ਚਲਿਆ ਜਾਊਗਾ। ਸਬ ਤਹਿਸੀਲ ਆ, ਉਹ ਤੇ ਵੀ ਬਹੁਤ ਭੈੜਾ ਅਸਰ ਪਊਗਾ। ਤਾਂ ਸਭ ਤੋਂ ਵੱਡੀ ਮਾਰ ਇੱਥੇ ਸਾਡੇ ਆਮ ਲੋਕਾਂ ਨੂੰ, ਜਿਹੜੇ ਕਿ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਬਿਲਕੁਲ ਨਹੀਂ ਪਤਾ ਕਿ ਅਸੀਂ ਕਿੱਧਰ ਨੂੰ ਜਾਣਾ, ਜਿਹੜੇ 10 ਮਿੰਟਾਂ ਦਾ ਟਾਈਮ ਕੱਢ ਕੇ ਇੱਥੇ ਭਗਤੇ ਦੇ ਵਿੱਚ ਆਉਂਦੇ ਆ ਤੇ ਆਪਦਾ ਕੰਮ ਕਰਵਾ ਕੇ ਮੁੜ ਜਾਂਦੇ ਆ, ਚਾਹੇ ਉਹ ਪੈਨਸ਼ਨ ਦਾ ਹੋਵੇ, ਚਾਹੇ ਉਹ ਕਾਸੇ ਦਾ ਵੀ ਹੋਵੇ। ਪਰ ਅੱਜ ਅਸੀਂ ਇਸ ਬਲਾਕ ਨੂੰ ਟੁੱਟਣ ਤੋਂ ਬਚਾਉਣ ਵਾਸਤੇ ਸਾਡੀਆਂ ਸੰਘਰਸ਼ੀਲ ਜਥੇਬੰਦੀਆਂ ਸਾਰੀਆਂ ਅੱਗੇ ਆਈਆਂ। ਸੋ ਅਸੀਂ ਇੱਥੇ ਤਹੱਈਆ ਕਰਦੇ ਹਾਂ ਕਿ ਜੇਕਰ ਇਹ ਸਰਕਾਰ ਨੇ ਆਪਦਾ ਇਹ ਜਿਹੜਾ ਇਹ ਵਾਅਦਾ, ਆਪਦਾ ਜੋ ਵੀ ਇਹ ਫੈਸਲਾ ਵਾਪਸ ਨਾ ਲਿਆ, ਤਾਂ ਅਸੀਂ ਓਨੀ ਦੇਰ ਇੱਥੇ ਆਪਦਾ ਪੱਕਾ ਮੋਰਚਾ ਗੱਡਾਂਗੇ, ਓਨੀ ਦੇਰ ਅਸੀਂ ਇੱਥੋਂ ਉੱਠਾਂਗੇ ਨਹੀਂ, ਜਿੰਨੀ ਦੇਰ ਸਾਡਾ ਇਹ ਸੰਘਰਸ਼ ਸਿਰੇ ਨਹੀਂ ਲੱਗਦਾ ਤੇ ਆਪਦਾ ਇਹ ਜਿਹੜੇ ਹੈਗੇ ਆ ਬਲਾਕ ਸਾਡਾ ਇਹ ਆਪਦਾ ਆਰਡਰ ਵਾਪਸ ਨਹੀਂ ਲੈਂਦੇ। ਅਸੀਂ ਬਲਕਾਰ ਸਿੰਘ ਸਿੱਧੂ ਨੂੰ ਫਿਰ ਕਹਿੰਦੇ ਹਾਂ ਇੱਕ ਵਾਰ, ਜਤਿੰਦਰ ਸਿੰਘ ਭੱਲਾ ਨੂੰ, ਵੀ ਤੁਸੀਂ ਅੱਗੇ ਆਵੋ, ਕਿਉਂਕਿ ਤੁਸੀਂ ਇਸ ਬਲਾਕ ਨੂੰ ਤੋੜਨ ਦੇ ਵਿੱਚ ਬਹੁਤ ਮਤਲਬ ਅੱਗੇ ਲੰਘ ਚੁੱਕੇ ਹੋ, ਕਿਉਂਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਜਿਹੜਾ ਤੁਸੀਂ ਲੋਕਾਂ ਨੂੰ ਧਰਵਾਸਾ ਦੇ ਰਹੇ ਹੋ ਕਿ ਇਹ ਨਹੀਂ, ਇੱਥੇ ਤਹਿਸੀਲਦਾਰ ਵੀ ਬੈਠਾ ਕਰੂਗਾ, ਇੱਥੇ ਬੀਡੀਓ ਵੀ ਬੈਠਾ ਕਰੂਗਾ। ਇਹ ਸਾਨੂੰ ਪਤਾ ਹੈ ਕਿ ਕਾਗਜ਼ਾਂ ਦੇ ਵਿੱਚ ਆਰਡਰ ਹੋ ਚੁੱਕੇ ਹੈ, ਇਹ ਕਦੇ ਵੀ ਨਹੀਂ ਇਹ ਪਾਸੇ ਹੋਣ ਵਾਲੇ। ਸੋ ਤੁਸੀਂ ਅੱਗੇ ਆਵੋ, ਅਸੀਂ ਵਧੀਆ ਕਹਿੰਦੇ ਹਾਂ ਕਿ ਤੁਸੀਂ ਇਸ ਬਲਾਕ ਨੂੰ ਬਚਾਓ, ਪਰ ਨਹੀਂ, ਸਾਡੀਆਂ ਜਥੇਬੰਦੀਆਂ ਕਦੇ ਵੀ ਆਪਦੇ ਸੰਘਰਸ਼ ਨੂੰ ਵਾਪਸ ਨਹੀਂ ਲੈਣਗੀਆਂ। ਉਨੀ ਦੇਰ ਅਸੀਂ ਸੰਘਰਸ਼ ਜਾਰੀ ਰੱਖਾਂਗੇ ਜਿੰਨੀ ਦੇਰ ਅਸੀਂ ਆਪਦਾ ਬਲਾਕ ਵਾਪਸ ਨਹੀਂ ਇੱਥੋਂ ਬਹਾਲ ਕਰਾਉਂਦੇ।
ਹਾਂ, ਬਾਕੀ ਆਪਣੀ ਸਰਕਾਰ ਦਾ ਕਹਿਣਾ ਹੈ ਕਿ ਜੋ ਪੰਜਾਬ ਦੇ ਵਾਸੀਆਂ ਨੂੰ ਜੋ ਵੀ ਕੰਮਕਾਰ ਕਰਾਉਣੇ ਹੁੰਦੇ, ਉਹਨਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈ ਰਿਹਾ।
ਪਰ ਕਹਿਣ ਦੇ ਵਿੱਚ ਕਰਨ ਦੇ ਵਿੱਚ ਕਿੰਨਾ ਫਰਕ ਲੱਗ ਰਿਹਾ ਜੀ?
ਇੱਥੇ ਭਗਵੰਤ ਮਾਨ ਸਰਕਾਰ ਜਦੋਂ ਆਈ ਸੀ, ਉਦੋਂ ਕਹਿੰਦੇ ਸੀ ਇਹ ਜਿਹੜੀ ਸਰਕਾਰ ਹੈ, ਸੱਥਾਂ 'ਚ ਚੱਲਿਆ ਕਰੂਗੀ, ਤਹਿਸੀਲਦਾਰ ਤੁਹਾਡੇ ਘਰੇ ਆਇਆ ਕਰਨਗੇ, ਤਹਿਸੀਲਦਾਰ ਤੁਹਾਡੇ ਕੋਲ ਆ ਕੇ ਤੁਹਾਡਾ ਕੰਮ ਕਰਕੇ ਜਾਇਆ ਕਰਨਗੇ। ਪਰ ਉਸ ਕਹਿਣੀ ਤੇ ਕਰਨੀ ਤੋਂ ਬਹੁਤ ਜ਼ਿਆਦਾ ਫਰਕ ਹੈ। ਸਾਡੇ ਅਸੀਂ ਐਮਐਲਏ ਜਿਹੜਾ ਕਿ ਖਾੜੇ ਲਾਉਂਦਾ ਫਿਰਦਾ ਹੈ, ਉਹਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਦੇਖੋ ਬਲਾਕ ਦਾ ਕੀ ਹਾਲ ਹੋਇਆ ਪਿਆ ਹੈ। ਤੁਸੀਂ ਦੇਖੋ ਕਿਵੇਂ ਲੋਕ ਤੁਸੀਂ ਸੜਕਾਂ ਦੇ ਵਿੱਚ ਇੰਨੀ ਗਰਮੀ ਤਿੱਖੜ ਦੁਪਹਿਰ ਦੇ ਵਿੱਚ ਤੁਸੀਂ ਲੋਕਾਂ ਨੂੰ ਸੜਕਾਂ ਤੇ ਬਾਹਰ ਕੱਢ ਲਿਆ, ਤਾਂ ਅਸੀਂ ਤੁਹਾਡਾ ਇੱਥੇ ਬਹੁਤ ਇਸ ਸਰਕਾਰ ਦਾ ਬਹੁਤ ਬੁਰਾ ਹਸ਼ਰ ਇਸ ਸਰਕਾਰ ਨੂੰ ਭੁਗਤਣਾ ਪਊਗਾ, ਜੇਕਰ ਇਹਨਾਂ ਨੇ ਆਪਦੇ ਆਰਡਰ ਵਾਪਸ ਨਾ ਲਏ। ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਇਹਨਾਂ।
ਹਾਂ, ਬਾਕੀ ਗੱਲ ਕਰੀਏ ਆਪਾਂ ਭਗਤੇ ਭਾਈ
ਸਾਨੂੰ ਇਹ ਬਲਾਕ ਕੂਲ ਲੱਗਦਾ ਸੀ, ਪਰ ਜਦੋਂ 2002 ਦੇ ਵਿੱਚ ਇਹ ਬਲਾਕ ਬਣਿਆ ਤਾਂ 29 ਪਿੰਡਾਂ ਤੇ ਇਹ ਬਲਾਕ ਚੱਲ ਰਿਹਾ ਸੀ। ਹੁਣ ਇਹਨਾਂ ਨੇ ਜਿਹੜੀਆਂ ਦੋ ਮਤਲਬ ਨਗਰ ਕੌਂਸਲ ਦੀਆਂ ਜਿਹੜੀਆਂ ਪੰਚਾਇਤਾਂ ਵੱਖ ਕਰਤੀਆਂ, ਕਹਿੰਦੇ ਆ ਕਿ ਪੰਚਾਇਤਾਂ ਘਟ ਗਈਆਂ, ਉਹ ਉਹਨਾਂ ਦਾ ਕੰਮ ਨਹੀਂ ਹੋ ਰਿਹਾ। ਪਰ ਇਹ ਸਾਰਾ ਕੁਝ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ। 29 ਪਿੰਡਾਂ ਦੇ ਲੋਕ ਇੱਥੇ ਖੱਜਲ ਖੁਆਰ ਹੋਣਗੇ, ਪਰ ਖੱਜਲ ਖੁਆਰ ਵੀ ਕੌਣ ਹੋਣਗੇ? ਸਾਰੇ ਜਿਹੜੇ ਆਮ ਲੋਕ ਹੈ, ਜਿਨ੍ਹਾਂ ਵਿਚਾਰਿਆਂ ਨੂੰ ਬਿਲਕੁਲ ਸਮਝ ਨਹੀਂ ਜੀ, ਉਹਨਾਂ ਨੂੰ ਪਤਾ ਨਹੀਂ, ਬਜ਼ੁਰਗ ਲੋਕ ਆ ਜਿਹੜੇ ਪੈਨਸ਼ਨਾਂ ਦੀ ਖਾਤਰ ਵੀ ਆਪਦੇ ਤੁਰੇ ਫਿਰਦੇ ਆ ਇੱਥੇ। ਉਹ 29 ਪਿੰਡਾਂ ਦੇ ਲੋਕ ਅੱਜ ਇੱਥੇ ਖੱਜਲ ਖੁਆਰ ਹੋਣਗੇ, ਦੁਕਾਨਦਾਰਾਂ ਤੇ ਅਸਰ ਪਊਗਾ, ਜਿਹੜਾ ਕਿ ਇੱਥੇ ਇਹਨਾਂ ਦਾ ਕਾਰੋਬਾਰ ਚੱਲਦਾ ਸੀ, ਕੋਈ ਵੀ ਆਪਦਾ ਇੱਥੇ ਕੰਮ ਕਰਾਉਣ ਆਉਂਦਾ ਸੀ, ਇੱਥੋਂ ਕਿੰਨਾ ਆਪਦਾ ਸਾਰਾ ਘਰ ਦਾ ਸੌਦਾ ਪੱਤਾ ਵੀ ਲੈ ਕੇ ਆਉਂਦੇ ਸੀ। ਦੁਕਾਨਦਾਰ ਮਤ ਭੁਲੇਖੇ 'ਚ ਰਹਿਣ ਕਿ ਅਸੀਂ ਬਚ ਜਾਂਗੇ, ਨਹੀਂ, ਇਹ ਸਾਰਿਆਂ ਦਾ ਹੀ ਨੁਕਸਾਨ ਹੋਣਾ, ਦੁਕਾਨਦਾਰਾਂ ਦਾ ਵੀ, ਜੋ ਵੀ ਹੈ ਇੱਥੇ ਇਹਦੇ ਨਾਲ ਲੱਗਦੇ 29 ਪਿੰਡਾਂ ਦਾ ਪੂਰੇ ਦਾ ਪੂਰਾ ਨੁਕਸਾਨ ਹੋਣਾ।
ਬਾਕੀ ਪਿਛਲੇ ਦਿਨੇ ਆਪਾਂ ਵੇਖਿਆ ਸੋਸ਼ਲ ਮੀਡੀਆ ਦੇ ਵਿੱਚ ਵੀ ਖੁਦ ਜੋ ਆਮ ਆਦਮੀ ਦੇ ਪਾਰਟੀ ਦੇ ਆਗੂ ਹਨ, ਉਹਨਾਂ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਜਾ ਰਹੀ ਹੈ ਕਿ ਭਗਤਾ ਭਾਈ ਦਾ ਜੋ ਬਲਾਕ ਹੈ ਉਹ ਉਸੇ ਤਰ੍ਹਾਂ ਹੀ ਕੰਮ ਕਰਦਾ ਰਹੇਗਾ। ਕੀ ਜਥੇਬੰਦੀਆਂ ਇਹ ਸਹਿਮਤ ਨਹੀਂ ਹਨ ਇਹਨਾਂ ਚੀਜ਼ਾਂ ਤੋਂ?
ਨਹੀਂ ਜੀ, ਬਿਲਕੁਲ ਇਹ ਉਹ ਇੱਕ ਝੂਠੇ ਲਾਰੇ ਲਾ ਰਹੇ ਹੈ। ਉਹ ਸਿਰਫ ਇੱਕ ਮਿੱਠੀ ਗੋਲੀ ਤਾਂ ਦੇ ਰਹੇ ਆ, ਉਹਨਾਂ ਨੂੰ ਪਤਾ ਹੈ ਕਿ ਖਾਲੀ ਲੋਕਾਂ ਨੂੰ ਸਮਝ ਨਹੀਂ, ਨਹੀਂ, ਲੋਕ ਬਹੁਤ ਸਮਝਦਾਰ ਹੋ ਚੁੱਕੇ ਆ। ਉਹ ਸਿਰਫ ਇਸ ਕਰਕੇ ਕਹਿ ਰਹੇ ਆ ਕਿਉਂਕਿ ਮੂਹਰੇ ਚੋਣਾਂ ਆ ਰਹੀਆਂ, ਬਲਾਕ ਸਮਿਤੀ ਦੀਆਂ ਚੋਣਾਂ ਆ ਰਹੀਆਂ ਜਾਂ ਜਿਹੜੀਆਂ ਮੂਹਰੀਆਂ ਆਉਣ ਵਾਲੀਆਂ 2026 ਦੇ ਵਿੱਚ ਜਾਂ 27 ਦੇ ਵਿੱਚ ਚੋਣਾਂ ਲੜਨਗੇ, ਉਹ ਆ ਰਹੀਆਂ, ਤਾਂ ਕਰਕੇ ਉਹ ਇਹ ਭਰੋਸਾ ਦੇ ਰਹੇ, ਝੂਠੇ ਲਾਰੇ ਲਾ ਰਹੇ ਆ। ਸਾਨੂੰ ਦਿਖਾਉਣ ਆਰਡਰ ਕਿੱਥੇ ਹੈ, ਕਿਉਂਕਿ ਆਰਡਰਾਂ ਦੇ ਵਿੱਚ ਭਗਤਾ ਭਾਈ ਬਲਾਕ ਟੁੱਟ ਚੁੱਕਿਆ। ਠੀਕ ਹੈ ਨਾ? ਇਹ ਬਿਲਕੁਲ ਝੂਠ ਬੋਲਦੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਝੂਠ ਬੋਲ ਕੇ ਅੱਗੇ ਇਹਨਾਂ ਨੇ ਸਰਕਾਰ ਬਣਾਈ ਹੈ ਤੇ ਹੁਣ ਵੀ ਇਹ ਝੂਠ ਹੀ ਬੋਲ ਰਹੇ ਆ।
ਕੀ ਇਸ ਤੋਂ ਪਹਿਲਾਂ ਜੋ ਧਰਨਾ ਤੁਹਾਡਾ ਨਹੀਂ ਲੱਗਿਆ ਸੀ, ਇਸ ਤੋਂ ਪਹਿਲਾਂ ਕੋਈ ਮੰਗ ਪੱਤਰ ਡੀਸੀ ਦਫ਼ਤਰ ਨੂੰ ਜਾਂ ਕੋਈ ਪੰਜਾਬ ਸਰਕਾਰ ਦੇ ਪ੍ਰਤੀ ਮੰਗ ਪੱਤਰ ਕੋਈ ਭੇਜਿਆ ਗਿਆ ਵੀ ਇਹ ਨਾ ਟੁੱਟੇ?
ਨਹੀਂ, ਇਹ ਦੇਖੋ, ਰਾਜਨੀਤਿਕ ਜਥੇਬੰਦੀਆਂ ਨੇ ਧਰਨੇ ਲਾਏ ਆ, ਪਰ ਸਾਡਾ ਧਰਨਾ ਇਹ ਪਹਿਲਾ ਧਰਨਾ ਹੈ। ਸਾਡਾ ਹਜੇ ਸੰਕੇਤਕ ਧਰਨਾ ਹੈ। ਅਸੀਂ ਅਜੇ ਤੱਕ ਕੋਈ ਮੰਗ ਪੱਤਰ ਨਹੀਂ ਕਿਸੇ ਨੂੰ ਭੇਜਿਆ। ਜੇ ਕਿਸੇ ਨੇ ਹੋਰ ਭੇਜਿਆ ਹੋਵੇ ਤਾਂ ਸ਼ਾਇਦ ਮੈਂ ਉਹ ਤੋਂ ਅਣਜਾਣ ਹੋਵਾਂ। ਭੇਜਿਆ ਜਥੇਬੰਦੀ ਵੱਲੋਂ ਧਰਨਾ ਕਹਿੰਦੇ ਲੱਗਿਆ, ਪਰ ਅਸੀਂ ਉਸ ਵਿੱਚ ਨਹੀਂ ਸੀ ਸ਼ਾਮਲ। ਚਲੋ, ਸ਼ਾਇਦ ਮੈਂ ਗਲਤ ਬੋਲ ਗਈ। ਤੇ ਇਹਨਾਂ ਜਥੇਬੰਦੀਆਂ ਨੇ ਧਰਨੇ ਲਾਏ ਸੀ, ਪਰ ਸਾਡਾ ਅੱਜ ਇਹ ਜਿਹੜਾ ਵੱਡਾ ਧਰਨਾ ਇੱਕ ਸੰਕੇਤਕ ਧਰਨਾ ਹੈ। ਇਸ ਤੋਂ ਬਾਅਦ ਸਾਡਾ ਪੱਕਾ ਧਰਨਾ ਲੱਗੂਗਾ, ਪੱਕਾ ਮੋਰਚਾ ਲੱਗੂਗਾ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨਾ ਸੰਘਰਸ਼ ਕੀਤਾ ਜਾਵੇਗਾ?
ਹਾਂਜੀ, ਆਉਣ ਵਾਲੇ ਟਾਈਮ ਦੇ ਵਿੱਚ ਸੰਘਰਸ਼ ਇਸ ਤੋਂ ਜ਼ਿਆਦਾ ਤੇਜ਼ ਹੀ ਹੋਊਗਾ ਜੀ, ਕਿਉਂਕਿ ਸਾਰੀਆਂ ਜਥੇਬੰਦੀਆਂ, ਕੁਝ ਕੁ ਜਥੇਬੰਦੀਆਂ ਹਜੇ ਤੱਕ ਜਿਵੇਂ ਇੱਥੇ ਨਹੀਂ ਪਹੁੰਚ ਪਾਈਆਂ, ਹੁਣ ਉਹ ਜਥੇਬੰਦੀਆਂ ਵੀ ਸਾਡੇ ਨਾਲ ਸੰਪਰਕ ਕਰ ਰਹੀਆਂ ਜੀ। ਅਸੀਂ ਇਹ ਮਤਲਬ ਇਸ ਸੰਘਰਸ਼ ਨੂੰ ਜਿਵੇਂ ਕਹਿ ਦਈਏ ਕਿ ਇਹ ਸਾਡਾ ਘਰ ਆ, ਅਸੀਂ ਸਾਡਾ ਘਰ ਟੁੱਟਣ ਨਹੀਂ ਦੇਣਾ ਜੀ, ਕਿਉਂਕਿ ਬਹੁਤ ਹੱਦ ਤੱਕ ਜਿੰਨੇ ਕੰਮ ਆ ਨਰੇਗਾ ਮਜ਼ਦੂਰ ਆ ਜਿਵੇਂ ਵਿਚਾਰੇ, ਉਹਨਾਂ ਨੂੰ ਹਜੇ ਤੱਕ ਇਸ ਚੀਜ਼ ਦਾ ਪਤਾ ਹੀ ਨਹੀਂ ਵੀ ਸਾਨੂੰ ਆਪਣੇ ਕੰਮਾਂ ਲਈ ਕਿੱਥੋਂ ਤੋਂ ਕਿੱਥੋਂ ਤੱਕ ਖੱਜਲ ਹੋਣਾ ਪਊਗਾ। ਜਿਵੇਂ ਜਿਵੇਂ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗੂਗਾ, ਇਹ ਸੰਘਰਸ਼ ਹੋਰ ਤਿੱਖਾ ਹੁੰਦਾ ਜਾਊਗਾ।
ਔਰ ਸਾਡੇ ਨਾਲ ਇਸ ਵਕਤ ਆਪਣੇ ਆਗੂ ਵੀ ਹਨ, ਕਿਸਾਨ ਜਥੇਬੰਦੀ ਦੇ ਉਹ ਆਗੂ ਹਨ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਕੀ ਕਹਿਣਾ ਚਾਹੋਗੇ ਜੋ ਅੱਜ ਜਥੇਬੰਦੀਆਂ ਕਈ ਮਿਲਾ ਕੇ ਅੱਜ ਧਰਨਾ ਦਿੱਤਾ ਜਾ ਰਿਹਾ ਭਗਤਾ ਭਾਈ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਭਗਤਾ ਟੁੱਟਣ ਦੇ ਸੰਬੰਧ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ, ਇਹਦੇ ਨਾਲ ਆਮ ਲੋਕਾਂ ਨੂੰ ਇਹ ਫੂਲ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਜਿਹੜੇ ਭਗਤਾ ਬਲਾਕ ਟੁੱਟਣ ਦੇ ਨਾਲ ਜਿਹੜੇ ਲੋਕਲ, ਜਿਹੜੇ ਆਂਗਣਵਾੜੀ ਦੇ ਜਾਂ ਜਿਹੜੇ ਨਰੇਗਾ ਵਾਲੇ ਜਿਹੜੇ ਮਜ਼ਦੂਰ ਹੈ, ਤਾਂ ਉਹਨਾਂ ਨੂੰ ਭਰਾਵੋ ਜਿਹੜਾ ਇਹ ਆਪਣਾ ਫੂਲ ਜਾਣਾ ਪਿਆ ਕਰੂਗਾ। ਜਿਨ੍ਹਾਂ ਕੋਲੇ ਗੱਡੀਆਂ ਵੀ ਹੈ ਨਹੀਂ, ਮੋਟਰਸਾਈਕਲ ਹੈ ਨਹੀਂ, ਛੋਟੇ ਲੋਕ ਨੇ ਵਿਚਾਰੇ, ਮਜ਼ਦੂਰ ਨੇ, ਉਹਨਾਂ ਨੂੰ ਬੱਸਾਂ ਦੇ ਗੇੜੇ ਕੱਢ ਕੇ, ਖਰਚ ਕਰਕੇ ਤੇ ਇਹਨਾਂ ਨੂੰ ਫੂਲ ਜਾਣਾ ਪਿਆ ਕਰੂਗਾ, ਜਿਹੜਾ ਕਿ ਥੋੜਾ ਮੋਟਾ ਕੰਮ ਕਰਾਉਂਦੇ ਆ ਪੈਨਸ਼ਨਾਂ ਦਾ ਕਰਕੇ ਹੋਰ। ਤਾਂ ਜਿਹੜਾ ਜਿੱਥੇ ਜਿੱਥੇ ਇਹ ਇੱਕ ਬਲਾਕ ਨਹੀਂ, ਕਈ ਬਲਾਕ ਤੋੜਿਆ ਕਿਸਾਨਾਂ ਦੇ, ਮਜ਼ਦੂਰਾਂ ਦੇ, ਆਮ ਵਰਗ ਲੋਕਾਂ ਦੇ ਉੱਤੇ, ਤਾਂ ਭਗਵੰਤ ਮਾਨ ਸਰਕਾਰ ਵੱਲੋਂ ਤਾਂ ਡਾਂਗ ਵਰ੍ਹਾਈ ਜਾ ਰਹੀ ਹੈ। ਤਾਂ ਮਜ਼ਦੂਰਾਂ ਤੇ ਜਿਹੜੇ ਆਪਣੇ ਮਾਸਟਰ ਨੇ, ਡਾਕਟਰ ਨੇ, ਜੋ ਹੱਕ ਮੰਗਦੇ ਆ, ਉਹਨਾਂ ਦੇ ਹੱਕ ਖੋਹੇ ਜਾ ਰਹੇ ਆ, ਨਾ ਕਿ ਜਿਹੜੇ ਪਿਛਲੀਆਂ ਸਰਕਾਰਾਂ ਤੋਂ ਚੱਲਦੇ ਆ ਰਹੇ ਕੋਈ ਵੀ ਜਾਂ ਬਲਾਕ ਹੈ ਜਾਂ ਕੋਈ ਹੋਰ ਅਧਿਕਾਰੀ ਦੇ ਨਾਲ ਬਹਿੰਦੇ ਹੋਏ, ਜਿਵੇਂ ਹਸਪਤਾਲ ਹੈ, ਸਿਹਤ ਸਹੂਲਤਾਂ ਸਭ ਖੋਹੀਆਂ ਜਾ ਰਹੀਆਂ ਤੇ ਕਾਰਪੋਰੇਟ ਘਰਾਣਿਆਂ ਨੂੰ ਦਿੱਤੀਆਂ ਜਾ ਰਹੀਆਂ।
ਬਾਕੀ ਜੇ ਆਪਾਂ ਗੱਲ ਕਰੀਏ ਜੋ ਭਗਤਾ ਭਾਈ ਕਾ ਬਲਾਕ ਆ, ਉਹ ਕਿੰਨੇ ਸਮੇਂ ਤੋਂ ਇਹ ਚੱਲ ਰਿਹਾ ਹੈ ਜੀ?
ਇਹ ਪਿਛਲੇ ਘੱਟੋ ਘੱਟ 24 ਸਾਲਾਂ ਤੋਂ ਇਹ ਬਹਾਲ ਹੈ ਤੇ ਇਸ ਤੋਂ ਪਹਿਲਾਂ ਕੋਈ ਵੀ ਕਿਸੇ ਵੀ ਸਰਕਾਰ ਨੇ ਇਹਨੂੰ ਹਿਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸਿਰਫ ਇਹ ਭਗਵੰਤ ਮਾਨ ਦੀ ਸਰਕਾਰ ਨੇ ਆ ਕੇ, ਬਲਕਾਰ ਸਿੱਧੂ ਨੇ ਐਮਐਲਏ, ਉਹਨਾਂ ਨੇ ਇਹ ਬਲਾਕ ਤੋੜਿਆ।
ਇਹ ਤੋੜਨ ਦਾ ਕੀ ਵਜ੍ਹਾ ਰੱਖੇ, ਜਥੇਬੰਦੀਆਂ ਕਿਸ ਨਜ਼ਰ ਨਾਲ ਦੇਖ ਰਹੀਆਂ? ਕਿਉਂਕਿ ਲੋਕ ਕਹਿਣਾ ਕਿ 26-27 ਸਾਲ ਹੋ ਗਏ ਲਗਭਗ ਭਗਤਾ ਭਾਈ ਕਾ ਬਲਾਕ ਚੱਲ ਰਿਹਾ, ਕੀ ਮੰਨਦੇ ਹਨ, ਕਿਉਂ ਤੋੜਿਆ ਜਾ ਰਿਹਾ?
ਇਹ ਜਿਹੜੀਆਂ ਪਿਛਲੀਆਂ ਨਗਰ ਪੰਚਾਇਤ ਬਣੀ ਹੋਈ ਹੈ ਤੇ ਇਹ ਸਰਕਾਰ ਆਈ ਹੈ, ਇਹਦੇ ਵਿੱਚ ਵੱਡੇ ਘਪਲੇ ਆ। ਅੰਦਰੂਨੀ ਜਿਹੜੇ ਲੋਕਾਂ ਨੂੰ ਪਤਾ ਹੌਲੀ ਹੌਲੀ ਪਤਾ ਲੱਗਦਾ ਜਾ ਰਿਹਾ ਵੀ ਇਹਦੇ ਵਿੱਚ ਵੱਡੇ ਘਪਲੇ ਆ। ਵੱਡੇ ਘਪਲੇ ਦੇ ਕਾਰਨ ਇਹ ਬਲਾਕ ਤੋੜ ਕੇ ਫੂਲ ਦੇ ਵਿੱਚ ਤਬਦੀਲ ਕੀਤਾ ਜਾਂਦਾ, ਉਹ ਘਪਲਿਆਂ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਾਕੀ ਅੱਜ ਦੇ ਧਰਨੇ ਦੀ ਗੱਲ ਕਰੀਏ, ਅੱਜ ਦੇ ਧਰਨੇ ਵਿੱਚ ਕਿਸ ਕਿਸ ਜਥੇਬੰਦੀਆਂ ਦਾ ਸਹਿਯੋਗ ਮਿਲ ਰਿਹਾ ਜੀ?
ਅੱਜ ਜੀ ਜਨਤਕ ਜਥੇਬੰਦੀਆਂ ਬਹੁਤ ਗਿਣਤੀ ਦੇ ਵਿੱਚ ਹੈ। ਇਹ ਤੋਂ ਬਾਅਦ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵਾਂਗੂ ਕਈ ਜਥੇਬੰਦੀਆਂ ਵਿੱਚ ਸ਼ਮੂਲੀਅਤ ਕਰਨਗੀਆਂ। ਤੇ ਜੇ ਇਹ ਬਲਾਕ ਸਾਡਾ ਨਾ ਬਹਾਲ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ, ਅੱਜ ਅਸੀਂ ਪੁਤਲੇ ਸਾੜ ਰਹੇ ਹਾਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਪ੍ਰੋਗਰਾਮ ਇਹਨਾਂ ਦਾ, ਪੰਜਾਬ ਸਰਕਾਰ ਦਾ ਕੋਈ ਵੀ ਲੀਡਰ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਪ੍ਰੋਗਰਾਮ ਹੋਊਗਾ, ਤਾਂ ਅਸੀਂ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਕਰਾਂਗੇ ਤੇ ਘਿਰਾਓ ਵੀ ਕਰਿਆ ਕਰਾਂਗੇ।
ਔਰ ਇਹ ਸਨ ਕਿਸਾਨ ਆਗੂ ਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਅੱਜ ਜੋ ਅੱਜ ਸੰਕੇਤਕ ਧਰਨਾ ਦਿੱਤਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੂੰ ਜਗਾਉਣ ਵਾਸਤੇ ਧਰਨਾ ਦਿੱਤਾ ਜਾ ਰਿਹਾ ਹੈ ਕਿ ਜੋ ਅੱਜ ਭਗਤਾ ਭਾਈ ਕਾ ਕੁਝ ਤੋੜਿਆ ਜਾ ਰਿਹਾ ਬਲਾਕ, ਉਸ ਦੇ ਵਿਰੋਧ ਵਿੱਚ ਅੱਜ ਇਹ ਇਕੱਠ ਕੀਤਾ ਜਾ ਰਿਹਾ ਹੈ। ਇਹਨਾਂ ਨੇ ਨਿਖੇਧੀ ਕੀਤੀ ਹੈ ਕਿ ਜੋ ਵੀ ਇਹ ਕੰਮ ਕਰ ਰਹੀ ਹੈ ਸਰਕਾਰ, ਉਹ ਬਹੁਤ ਹੀ ਘਿਨਾਉਣੇ ਕੰਮ ਕਰ ਰਹੀ ਹੈ, ਜੋ ਵੀ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਕੈਮਰਾ ਸ਼ਿਵ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਭਗਤਾ ਭਾਈ ਕਾ।